ਪੰਜਾਬ ਵਿਧਾਨ ਸਭਾ ਦਾ ਮੌਕ ਸੈਸ਼ਨ ਚੱਲ ਰਿਹਾ ਤੇ ਇਸ ਵੇਲੇ ਸਾਡੇ ਨਾਲ ਮੌਜੂਦ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ। ਅਸਲ ਦੇ ਵਿੱਚ ਇਹ ਨੇ ਹਰਕਮਲਦੀਪ ਹਰਕਮਲਦੀਪ ਸਿੰਘ ਤੇ laljit bhullar ਨੇ ਗੁਰਸੇਵਕ ਸਿੰਘ। ਤਾਂ ਇਹਨਾਂ ਦੀ ਪਰਫਾਰਮੈਂਸ ਹੈ ਜਿਹੜੀ ਕੁਝ ਵੱਖਰੀ ਨਜ਼ਰ ਆਈ। ਤਾਂ ਮੁੱਖ ਮੰਤਰੀ ਸਾਹਿਬ ਵਾਲੇ ਪਾਸੇ ਚੱਲ, ਮੁੱਖ ਮੰਤਰੀ ਸਾਹਿਬ, ਕਿਵੇਂ ਦਾ ਲੱਗਿਆ ਅੱਜ ਮੁੱਖ ਮੰਤਰੀ ਵਾਲੀ ਭੂਮਿਕਾ ਦੇ ਵਿੱਚ ਜਦੋਂ ਇਹ ਕਾਰਵਾਈ ਸਦਨ ਦੀ ਜਿਹੜੀ ਹੈ ਉਹ ਹੋਈ?
ਬਹੁਤ ਵਧੀਆ ਲੱਗਿਆ ਜੀ ਜਦੋਂ ਇਹ ਕਾਰਵਾਈ ਹੋਈ। ਇਸ ਦੇ ਵਿੱਚ ਜੋ ਕਿ ਵਿਰੋਧੀ ਪਾਰਟੀ ਨੇ ਜੋ ਕੁਝ ਵੀ ਕੀਤਾ ਤਾਂ ਉਹ ਬਹੁਤ ਹੀ ਜ਼ਿਆਦਾ ਬੁਰਾ ਸੀ, ਪਰ ਉਹਨਾਂ ਦਾ ਕੰਮ ਹੈ ਇਹ ਚੀਜ਼ ਕਰਨਾ ਤੇ ਸਾਡਾ ਕੰਮ ਹੈ ਉਹਨਾਂ ਨੂੰ ਜਵਾਬ ਦੇਣਾ ਜੀ।
ਅੱਛਾ, ਪ- ਵਿਰੋਧੀ ਧਿਰ ਦੇ ਆਗੂ ਨਾਲ ਤੁਹਾਡੀ ਬਹਿਸ ਵੀ ਹੋਈ?
ਹਾਂਜੀ, ਹੋਈ ਸੀ ਬਹਿਸ ਤੇ ਬਹੁਤ ਤਕੜੀ ਬਹਿਸ ਹੋਈ ਸੀ ਉਹਦੇ ਵਿੱਚ। ਤਾਂ ਹੁਣ ਮੇਰੇ ਖਿਆਲ ਨਾਲ ਆਉਣ ਦਾ ਟਾਈਮ।
ਤਾਂ ਲਾਲਜੀਤ ਭੁੱਲਰ ਹੋਣੀ, ਭੁੱਲਰ ਸਾਹਿਬ ਆਇਓ, ਸਾਈਡ ਤੇ ਆ ਜਾਓ ਇੱਧਰ, ਕਿਉਂਕਿ ਕਾਰਵਾਈ ਸ਼ੁਰੂ ਹੋਣ ਲੱਗੀ ਹੈ।
ਹਾਂਜੀ, ਲਓ ਜੀ, ਲਓ ਜੀ, ਲਓ ਜੀ।
ਤਾਂ ਭੁੱਲਰ ਸਾਹਿਬ, ਤੁਸੀਂ ਵਾਹਵਾ ਅਗਰੈਸਿਵ ਹੋ ਗਏ ਸੀਗੇ।
ਵੇਖੋ ਜੀ, ਅਗਰੈਸਿਵ ਹੋਣਾ ਪੈਂਦਾ ਜਦੋਂ ਸੱਚੀ ਗੱਲ ਹੋਵੇ ਤੇ ਬੋਲਣਾ ਪੈਂਦਾ ਉੱਥੇ।
ਹਾਂ,
ਜੇ ਨਾ ਬੋਲੀਏ ਤੇ ਕਿਉਂਕਿ ਲੋਕਾਂ ਨੇ ਸਾਨੂੰ ਚੁਣ ਕੇ ਭੇਜਿਆ ਵਾ। ਔਰ ਹਾਂਜੀ, ਆਉਣਾ ਪਊਗਾ ਜੀ।
ਆ ਜਾਓ ਜੀ।
ਥੋੜਾ ਟਾਈਮ ਹੋ ਗਿਆ ਮੇਰਾ ਜੀ, ਮੈਂ ਕਰ ਆਵਾਂ।
ਹਾਂ, ਇੱਕ ਜਾਂਦਿਆਂ ਦੀ ਗੱਲ ਰੱਖ ਜੋ।
ਅੱਛਾ, ਮੈਂ ਇਹ ਗੱਲ ਕਹਿਣਾ ਚਾਹੁੰਦਾ, ਜਦੋਂ ਸੱਚਾ ਮੁੱਦਾ ਹੋਵੇ ਤੇ ਉਦੋਂ ਬੋਲਣਾ ਪੈਂਦਾ ਜੀ, ਤੇ ਸੱਚਾਈ ਲਈ ਬੋਲਣਾ ਕੋਈ ਹਰਜ ਨਹੀਂ, ਤੇ ਜਿੰਨਾ ਚਿਰ ਸਾਡੀ ਜਾਨ ਆ ਸਾਡੇ ਸਰੀਰ 'ਚ, ਓਨਾ ਚਿਰ ਸੱਚਾਈ ਲਈ ਬੋਲਦੇ ਰਵਾਂਗੇ ਜੀ।
ਹਾਂ, ਅੱਛਾ, ਸਟਾਈਲ ਪੂਰਾ ਕਾਪੀ ਹੈ ਕਿ ਰੂਟੀਨ 'ਚ ਵੀ ਇਦਾਂ ਹੀ ਹੈ?
ਵੇਖੋ ਜੀ, ਜੋ ਭੁੱਲਰ ਸਾਹਿਬ ਆ ਉਹੀ ਪੱਟੀ ਨੇਚਰ ਆ, ਸੋ ਇਸ ਲਈ ਇਹ ਪੱਟੀ ਦਾ ਨੇਚਰ ਆ ਜਿਹੜਾ ਗੱਜ ਰਿਹਾ ਵਾ, ਇਹ ਪੱਟੀ ਦੇ ਹਰ ਬੱਚੇ 'ਚ ਆ ਜੀ। ਹਾਂਜੀ।
ਤਾਂ ਇਹ ਅੱਜ ਲਾਲਜੀਤ ਸਿੰਘ ਭੁੱਲਰ ਦੇ ਹੀ ਭੂਮਿਕਾ ਅ, ਨਿਭਾਉਂਦੇ ਨਜ਼ਰ ਆਏ ਨੇ। ਤਾਂ ਅ, ਬੇਹੱਦ ਦਿਲਚਸਪ ਕਾਰਵਾਈ ਅੱਜ ਮੌਕ ਸੈਸ਼ਨ ਦੀ ਨਜ਼ਰ ਆਈ ਹੈ।